ਆਪਾਂ ਅੰਡਾ ਤੋੜ ਰਹੇ ਹਾਂ। ਨੇੜੇ ਕਰ, ਨੇੜੇ ਕਰ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਅੰਡੇ ਦੇ ਅੰਦਰੋਂ ਕੀ ਨਿਕਲਿਆ ਹੈ, ਜਿਹਨੂੰ ਆਪਾਂ ਸੂਈਆਂ ਕਹਿੰਦੇ ਆ। ਦੇਖੋ ਦੋਸਤੋ, ਅੰਡਾ ਬਿਲਕੁਲ ਲਾਲ ਹੈ। ਕਈ ਬੇਬਸ ਤੇ ਮਜਬੂਰ ਲੋਕ ਜਦੋਂ ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਤਾਂ ਉਹ ਕੀ ਕਰਦੇ ਨੇ, ਕਿਸੇ ਪਖੰਡੀ ਬਾਬੇ ਕੋਲ ਚਲੇ ਜਾਂਦੇ ਨੇ ਤੇ ਉਹ ਪਖੰਡੀ ਬਾਬਾ ਉਹਨਾਂ ਨੂੰ ਆਪਣੇ ਤਰ੍ਹਾਂ ਤਰ੍ਹਾਂ ਦੇ ਜਾਲ ਵਿੱਚ ਫਸਾ ਲੈਂਦਾ ਹੈ ਤੇ ਉਹਨਾਂ ਤੋਂ ਬਹੁਤ ਵੱਡੀ ਰਕਮ ਉਹ ਇਕੱਠੀ ਕਰਦਾ ਹੈ। ਪਰ ਕਈ ਵਾਰ ਉਹ ਬਾਬਾ ਕੀ ਕਰਦਾ, ਉਹਨਾਂ ਨੂੰ ਐਸਾ ਚਮਤਕਾਰ ਦਿਖਾਉਂਦਾ ਹੈ, ਉਹਨਾਂ ਨੂੰ ਉਸ ਬਾਬੇ ਤੇ ਪੂਰਾ ਯਕੀਨ ਹੋ ਜਾਂਦਾ ਕਿ ਇਹੀ ਸਾਡਾ ਭਲਾ ਕਰੂਗਾ। ਕਈ ਵਾਰ ਕੀ ਹੁੰਦਾ ਹੈ, ਅੱਖੀਂ ਦੇਖੀ ਗੱਲ ਹੈ, ਮੈਂ ਕਿਸੇ ਦੋਸਤ ਨਾਲ ਗਿਆ ਸੀ, ਅੱਜ ਤੋਂ ਘੱਟੋ ਘੱਟ ਪੰਦਰਾਂ ਸਾਲ ਦੀ ਪੰਦਰਾਂ ਸਾਲ ਪਹਿਲਾਂ ਦੀ ਗੱਲ ਹੈ। ਉਸ ਬਾਬੇ ਨੇ ਕੀ ਕੀਤਾ, ਉਹਨੂੰ ਗੱਲਾਂ ਵਿੱਚ ਲਾਇਆ ਤੇ ਉਹਨੇ ਇੱਕ ਅੰਡਾ ਲਿਆ, ਉਹਨੂੰ ਤਰ੍ਹਾਂ ਤਰ੍ਹਾਂ ਦੀ ਗੱਲਾਂ ਕਹਿ ਕੇ ਕਹਿੰਦਾ ਵੀ ਤੇਰਾ ਜਿਹੜਾ ਘਰ 'ਚ ਕੋਈ ਕਲੇਸ਼ ਰਹਿੰਦਾ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹ ਮੈਂ ਅੰਡੇ 'ਚ ਕੈਦ ਕਰਤੀ ਹੈ ਤੇ ਅੰਡੇ ਨੂੰ ਮੈਂ ਤੋੜੂੰਗਾ ਤੇ ਉਹਨੂੰ ਆਪਾਂ ਜਿਹੜਾ ਤੁਹਾਡੇ ਕਲੇਸ਼ ਕਰਾ ਰਿਹਾ ਹੈ, ਉਹਨੂੰ ਮੈਂ ਅੰਡੇ 'ਚ ਕੈਦ ਕਰ ਲਿਆ। ਹੁਣ ਦੇਖੋ ਉਹ ਬਾਬੇ ਕਿਵੇਂ ਆਪਣੇ ਹੇਰਾਫੇਰੀ ਨਾਲ, ਕਿਵੇਂ ਆਪਣੇ ਜਾਦੂ ਟੋਣੇ ਨੂੰ ਜਿਹੜਾ ਉਹ ਧੋਖੇ ਨਾਲ ਕਰਦੇ ਨੇ, ਲੋਕਾਂ ਨੂੰ ਕਿਵੇਂ ਆਪਣੇ ਵੱਲ ਕਰਦੇ ਨੇ ਤੇ ਉਹਨਾਂ ਦਾ ਵਿਸ਼ਵਾਸ ਜਿੱਤਦੇ ਨੇ। ਅੱਜ ਮੈਂ ਵੀ ਤੁਹਾਨੂੰ ਇੱਕ ਜਾਦੂ ਕਰਕੇ ਦਿਖਾਊਂਗਾ। ਦੋਸਤੋ, ਮੇਰੇ ਕੋਲੇ ਦੋ ਅੰਡੇ ਨੇ, ਇੱਕ ਅੰਡਾ ਹੈ, ਇੱਕ ਇਹ ਹੈ। ਇਹਨੂੰ ਆਪਾਂ ਰੱਖਾਂਗੇ ਸਾਈਡ 'ਚ। ਲੋਕ ਜਿਹੜੇ ਪਖੰਡੀ ਬਾਬੇ ਹੁੰਦੇ ਨੇ ਕੀ ਕਰਦੇ ਨੇ, ਜਿਵੇਂ ਇਹ ਅੰਡਾ ਹੈ ਦੋਸਤੋ, ਮੇਰੇ ਕੋਲ ਇਹ ਅੰਡਾ ਹੈ, ਠੀਕ ਹੈ। ਪਖੰਡੀ ਬਾਬੇ ਕੀ ਕਰਦੇ ਨੇ, ਇਹ ਅੰਡਾ ਤੋੜਦੇ ਨੇ, ਇਹਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੀ ਚੀਜ਼ ਕੱਢਦੇ ਨੇ, ਪਰ ਇਹ ਅੰਡਾ ਬਿਲਕੁਲ ਬਿਲਕੁਲ ਬੰਦ ਹੁੰਦਾ ਹੈ। ਜੇ ਆਪਾਂ ਇਹਨੂੰ ਕਿਸੇ ਚੀਜ਼ ਨਾਲ ਟੱਚ ਕਰਾਂਗੇ, ਕੋਈ ਚੱਕ ਜਿਵੇਂ ਚਾਕੂ ਇਹਦੇ ਨਾਲ ਟੱਚ ਕਰਾਂਗੇ ਨਾ, ਜ਼ੋਰ ਨਾਲ ਮਾਰਾਂਗੇ ਤਾਂ ਇਹ ਅੰਡਾ ਟੁੱਟ ਜਾਂਦਾ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਪਰ ਉਹ ਬਾਬੇ ਕੀ ਕਰਦੇ ਨੇ, ਇਹਦੇ ਵਿੱਚੋਂ ਕੁਝ ਵੀ ਕੱਢ ਸਕਦੇ ਨੇ ਉਹ, ਉਹਨਾਂ ਦੀ ਹੱਥ ਦੀ ਸਫਾਈ ਨਹੀਂ ਹੁੰਦੀ ਹੈ। ਮੇਰੇ ਕੋਲ ਇੱਕ ਮੁੰਡਾ ਹੈ, ਮੈਂ ਇਹਨੂੰ ਅੰਡਾ ਦਿਖਾਊਂਗਾ ਵੀ ਅਸਲੀ ਹੈ ਕਿ ਨਾ। ਦੇਖ ਬਈ ਇੱਧਰ ਆ, ਸਹੀ ਅੰਡਾ ਹੈ? ਓਕੇ। ਦੇਖੋ ਦੋਸਤੋ, ਇਹ ਅੰਡਾ ਮੈਂ ਵੀਹ ਰੁਪਏ ਦਾ ਲੈ ਕੇ ਆਇਆ ਸੀ, ਵੀਹ ਦੇ ਵੀਹ ਦੇ ਦੋ ਅੰਡੇ ਲੈ ਕੇ ਆਇਆ ਸੀ ਮੈਂ। ਹੁਣ ਹੁਣ ਇਹ ਅੰਡੇ ਨੂੰ ਮੈਂ ਤੋੜੂੰਗਾ ਤੇ ਇਹਦੇ ਵਿੱਚੋਂ ਤੁਹਾਨੂੰ ਮੈਂ ਜਾਦੂ ਕਰਕੇ ਦਿਖਾਊਂਗਾ ਜਿਹੜੇ ਬਾਬੇ ਤੁਹਾਨੂੰ ਕਰਕੇ ਦਿਖਾਉਂਦੇ ਨੇ। ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਕਿਵੇਂ ਹੋ ਸਕਦਾ ਹੈ। ਦੋਸਤੋ ਦੇਖੋ, ਇਹ ਇਹ ਅੰਡਾ ਹੈ, ਇਹਨੂੰ ਮੈਂ ਤੋੜੂੰਗਾ ਤੇ ਇਹਦੇ ਅੰਦਰੋਂ ਐਸੀ ਚੀਜ਼ ਕੱਢ ਕੇ ਦਿਖਾਊਂਗਾ ਜਿਹੜੇ ਬਾਬੇ ਤੁਹਾਨੂੰ ਕੱਢ ਕੇ ਦਿਖਾਉਂਦੇ ਨੇ। ਆਪਾਂ ਅੰਡਾ ਤੋੜ ਰਹੇ ਹਾਂ।
ਨੇੜੇ ਕਰ, ਨੇੜੇ ਕਰ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਅੰਡੇ ਦੇ ਅੰਦਰੋਂ ਕੀ ਨਿਕਲਿਆ ਹੈ, ਜਿਹਨੂੰ ਆਪਾਂ ਸੂਈਆਂ ਕਹਿੰਦੇ ਆ। ਆ ਦੇਖੋ ਕਿੰਨੀ ਸੂਈਆਂ ਨੇ। ਨੇੜੇ ਲਿਆ, ਨੇੜੇ ਲਿਆ, ਚ- ਦਿਖਾਓ, ਚੰਗੀ ਤਰ੍ਹਾਂ ਦਿਖਾ। ਇਹ ਦੇਖੋ ਦੋਸਤੋ, ਇਹ ਅੰਡੇ ਦੇ ਅੰਦਰੋਂ ਸੂਈਆਂ ਕੱਢੀਆਂ ਨੇ ਮੈਂ। ਆ ਦੇਖੋ, ਅਜੇ ਹੋਰ ਵੀ ਨੇ। ਇਹ ਪਖੰਡੀ ਬਾਬੇ ਤੁਹਾਨੂੰ ਇਦਾਂ ਹੀ ਤੁਹਾਡ- ਆਪਣੇ ਜਾਲ 'ਚ ਫਸਾ ਕੇ ਠੱਗਦੇ ਨੇ। ਤੁਸੀਂ ਦੇਖ ਸਕਦੇ ਹੋ, ਅਸਲੀ ਸੂਈਆਂ ਨੇ। ਕਰਨੇ ਨੇੜੇ ਕਰ ਭਈਆ, ਨੇੜੇ ਨਾ ਬਿਲਕੁਲ ਹੈ। ਇਹ ਦੇਖੋ, ਤੇ ਜੇ ਆਪਾਂ ਇਹ ਇਹ ਚੀਜ਼ ਹੁੰਦੀ ਹੈ ਜਿਹੜੀ ਪੂਰੀ ਹਾਰਡ ਹੁੰਦੀ ਹੈ, ਜੇ ਇਹਨੂੰ ਆਪਾਂ ਤੋੜਦੇ ਹਾਂ ਤਾਂ ਅੰਡਾ ਟੁੱਟ ਜਾਂਦਾ ਹੈ। ਤੁਸੀਂ ਹੈਰਾਨ ਹੋਗੇ ਵੀ ਇਹ ਸੂਈਆਂ ਅੰਡੇ ਦੇ ਅੰਦਰ ਗਈਆਂ ਕਿਵੇਂ? ਇਹ ਅਸਲੀ ਸੂਈਆਂ ਨੇ ਜਿਹੜੇ ਨਾ, ਇਹ ਅਸਲੀ ਸੂਈਆਂ ਨੇ ਦੋਸਤੋ, ਤੁਸੀਂ ਦੇਖ ਸਕਦੇ ਹੋ। ਇਦਾਂ ਤੁਹਾਨੂੰ ਪਖੰਡੀ ਬਾਬੇ ਆਪਣੇ ਜਾਲ ਵਿੱਚ ਫਸਾਉਂਦੇ ਨੇ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਕਰਕੇ ਦਿਖਾਣਾ ਦੋਸਤੋ, ਇਹ ਦੂਜਾ ਅੰਡਾ ਹੈ। ਇਹਦੇ ਅੰਦਰੋਂ ਮੈਂ ਇਹਦੇ ਅੰਦਰੋਂ ਮੈਂ ਤੁਹਾਨੂੰ ਖੂਨ ਕੱਢ ਕੇ ਦਿਖਾਊਂਗਾ। ਜਿਹੜਾ ਸੀ ਇਹਦੇ ਅੰਦਰੋਂ ਆਪਾਂ ਪੀਲਾ ਪਦਾਰਥ ਕੱਢਿਆ, ਜਿਹੜਾ ਹੈ ਨਾ ਪੀਲੇ ਰੰਗ ਦਾ ਹੁੰਦਾ ਹੈ, ਇਹਦੇ ਇਹਦੇ ਅੰਦਰੋਂ ਆਪਾਂ ਸੂਈਆਂ ਕੱਢੀਆਂ ਨੇ। ਇਹ ਅੰਡੇ ਦੇ ਅੰਦਰੋਂ ਮੈਂ ਤੁਹਾਨੂੰ ਖੂਨ ਕੱਢ ਕੇ ਦਿਖਾਊਂਗਾ। ਆਪਾਂ ਇਸ 'ਚ ਹੀ ਕਰ ਲੈਂਦੇ ਹਾਂ। ਇਹਦੇ ਇਹਦੇ ਅੰਦਰੋਂ ਆਪਾਂ ਕੱਢਾਂਗੇ ਖੂਨ। ਦੇਖੋ ਦੋਸਤੋ, ਹੁਣ ਮੈਂ ਇਹਨੂੰ ਤੋੜਦਾ। ਨੇੜਾ ਕਰ, ਨੇੜਾ ਕਰ। ਇਹਨੂੰ ਆਪਾਂ ਤੋੜਦੇ ਹਾਂ ਹੁਣ। ਦੇਖੋ ਦੋਸਤੋ, ਅੰਡਾ ਬਿਲਕੁਲ ਲਾਲ ਹੈ। ਤੇ ਤੁਸੀਂ ਸੋਚੋ, ਜੇ ਆਪਾਂ ਇਹ ਅੰਡੇ ਕੋਈ ਤੁਸੀਂ ਅੰਡਾ ਲੈ ਲਓ, ਜੇ ਅੰਡੇ ਦੇ ਅੰਦ- ਆਪਾਂ ਕੋਈ ਸੂਈ ਵੀ ਮਾਰਾਂਗੇ ਤਾਂ ਅੰਡਾ ਟੁੱਟ ਜਾਂਦਾ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਤੇ ਸੋਚੋ ਮੈਂ ਇਹ ਕਿਵੇਂ ਕੀਤਾ ਹੋਣਾ। ਜਿਹੜੇ ਬਾਬੇ ਹੁੰਦੇ ਨੇ, ਤਾਂਤਰਿਕ ਹੁੰਦੇ ਨੇ, ਉਹਨਾਂ ਦੀ ਪੂਰੀ ਪ੍ਰੈਕਟਿਸ ਹੁੰਦੀ ਹੈ ਦੋਸਤੋ, ਉਹ ਤੁਹਾਨੂੰ ਇਦਾਂ ਹੀ ਠੱਗਦੇ ਨੇ। ਇਹ ਮੇਰੀ ਹੱਥ ਦੀ ਸਫਾਈ ਹੈ, ਇਹ ਮੇਰੀ ਧੋਖਾਧੜੀ ਹੈ, ਜਿਹਦੇ ਨਾਲ ਮੈਂ ਇਹ ਅੰਡੇ ਨੂੰ ਅੰਦਰੋਂ ਲਾਲ ਕੀਤਾ, ਜਾਂ ਤੁਸੀਂ ਕਹਿ ਸਕਦੇ ਹੋ ਇਹਦੇ ਅੰਦਰੋਂ ਖੂਨ ਕੱਢਿਆ, ਤੇ ਦੂਜੇ ਅੰਡੇ ਦੇ ਅੰਦਰੋਂ ਮੈਂ ਸੂਈਆਂ ਕੱਢੀਆਂ ਨੇ। ਦੇਖੋ, ਠੀਕ ਹੈ ਦੋਸਤੋ, ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਸਿਰਫ ਇੰਨਾ ਹੈ ਕਿ ਦੁਨੀਆ ਵਿੱਚ ਕਿਸੇ ਵੀ ਤਰ੍ਹਾਂ ਦਾ ਚਮਤਕਾਰ ਨਹੀਂ ਹੈ। ਜੇ ਕੋਈ ਬਾਬਾ ਚਮਤਕਾਰ ਕਰਕੇ ਦਿਖਾ ਰਿਹਾ ਤਾਂ ਉਹ ਉਹਦੀ ਹੱਥ ਦੀ ਸਫਾਈ ਹੁੰਦੀ ਹੈ, ਉਹਦੇ ਪਿੱਛੇ ਕੋਈ ਨਾ ਕੋਈ ਲੌਜਿਕ ਹੁੰਦਾ ਹੈ, ਉਹਦੇ ਪਿੱਛੇ ਵਿਗਿਆਨ ਕੰਮ ਕਰਦਾ ਹੈ, ਜਿਹਦੇ ਨਾਲ ਬਾਬਾ ਤੁਹਾਨੂੰ ਚਮਤਕਾਰ ਦਾ ਨਾਂ ਦੇ ਦਿੰਦਾ ਤੇ ਉਹਦਾ ਬਿਜ਼ਨਸ ਵਧੀਆ ਚੱਲ ਜਾਂਦਾ ਹੈ। ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਇਸੇ ਤਰ੍ਹਾਂ ਦੀ ਵੀਡੀਓ ਬਣਾਵਾਂਗੇ ਜੋ ਪਖੰਡ ਦੇ ਵਿਰੁੱਧ ਹੋਊਗੀ।